ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੜ੍ਹੀ ਚਮਕੌਰ ਦੀ। ਭੁੱਲਣੀ ਨਹੀਂ ਚਮਕੌਰ ਦੀ ਗੜ੍ਹੀ ਸਿੰਘੋ, ਭੁੱਲਣੇ ਲੱਗਿਆਂ ਲਾਸ਼ਾਂ ਦੇ ਢੇਰ ਨਹੀਂਓ। ਡੁੱਲੀ ਰਤ ਅਜੀਤ ਦੀ ਨਹੀਂ ਭੁੱਲਣੀ, ਚਰਨ ਪਿਤਾ ਦੇ ਜਿਸ ਧੁਆਏ ਹੈ ਸੀ। ਸਿੰਘੋ, ਖਾਲਸਾ ਪੰਥ ਦੀ ਸ਼ਾਨ ਬਦਲੇ ਅੱਖਾਂ ਸਾਹਮਣੇ ਲਾਲ ਗਵਾਏ ਹੈ ਸੀ। ਭੁੱਲਣੀ ਨਹੀਂ ਸਰਹੰਦ ਦੀ ਨੀਂਹ ਸਾਨੂੰ, ਵਾਂਗ ਲਾਲ ਹਨੇਰੀ ਸੀ ਫਿਰੀ ਜਾਂਦੀ। ਥੰਮੀ ਧੜਾਂ ਦੀ ਦਿੱਤੀ ਬਹਾਦਰਾਂ ਨੇ, ਕੰਧ ਪੰਥ ਦੀਵਾਰ ਸੀ ਗਿਰੀ ਜਾਂਦੀ। ਕਿਹਾ ਭੁੱਲਣਾ ਨਹੀਂ ਬਾਬੇ ਕੌਲ ਪਾਣੀ, ਜੰਗ ਵਿੱਚ ਪੁੱਤ ਪਿਆਸੇ ਨੂੰ ਤੋਰਦਾ ਏ। ਚਰਬੀ ਲਾ ਕੇ ਪੁੱਤਾਂ ਪਿਆਰਿਆਂ ਦੀ, ਕਿਵੇਂ ਪੰਥ ਦੀਵਾਰ ਨੂੰ ਜੋੜਦਾ ਏ। ਡੋਲੀ ਮੌਤ ਨੂੰ ਸਿੰਘੋ ਸਜਾਉਣ ਵਾਲਾ, ਸਾਲੂ ਪੁੱਤਾਂ ਦੇ ਲਹੂ ਨਾਲ ਰੰਗਦਾ ਏ। ਬਲੀ ਦੇ ਕੇ ਪੁੱਤਾਂ ਪਿਆਰਿਆਂ ਦੀ, ਵੇਖੋ ਪੰਥ ਦੀ ਏਕਤਾ ਮੰਗਦਾ ਏ। ਬੱਚੇ ਵਾਰ ਕੇ ਪੰਥ ਬਚਾਉਣ ਵਾਲਾ, ਮਾਛੀਵਾੜੇ 'ਚ ਹੱਸਦਾ ਤੱਕਿਆ ਮੈਂ। ਮੈਂ ਕਰਜ਼ ਕਰਤਾਰ ਦਾ ਲਾਹ ਆਇਆ, ਮਾਤਾ ਜੀਤੋ ਨੂੰ ਦੱਸਦਾ ਤੱਕਿਆ ਮੈਂ। ਨਹੀਂ ਪਿਤਾ ਦਾ ਦੇਖੋ ਸਰੀਰ ਕੰਬਿਆ, ਲਹੂ ਪੁੱਤਰਾਂ ਦਾ ਜਦੋਂ ਵਹਿ ਰਿਹਾ ਸੀ। ਭਾਣਾ ਮੰਨਣਾ ਸਿੰਘਾਂ ਪਿਆਰਿਆਂ ਨੂੰ, ਬਾਜਾਂ ਵਾਲੜਾ ਹੱਸ ਕੇ ਕਹਿ ਰਿਹਾ ਸੀ। ਐਡਾ ਪ੍ਰੇਮ ਦਾ ਜਾਲ ਤੂੰ ਪਾ ਮੌਤੇ, ਗੜ੍ਹੀਏ ਸ਼ੇਰ ਬੱਬਰ ਕਿਵੇਂ ਮੋਹ ਲਏ ਸਨ। ਗੋਦੀ ਵਿੱਚ ਬਿਠਾ ਮਾਂ ਮਤਰੇਈ ਵਾਕਣ, ਕਿੱਦਾਂ ਅਜੀਤ ਜੁਝਾਰ ਤੈਂ ਖੋਹ ਲਏ ਸਨ। ਸਿਹਰੇ ਬੰਨ੍ਹਦੇ ਸਭੇ ਨੇ ਪੁੱਤਰਾਂ ਦੇ, ਸੀਸ ਕਫਨ ਲਪੇਟਦਾ ਕੋਈ ਤੱਕਿਆ। ਸੁੱਖ ਜੀਣ ਦੇ ਮੰਗਦੇ ਰੱਬ ਕੋਲੋਂ, ਮੱਥੇ ਮੌਤ ਨੂੰ ਟੇਕਦਾ ਕੋਈ ਤੱਕਿਆ। ਪੇਟ ਪਾਲਣੇ ਨੂੰ ਮਰਦੀ ਕੁੱਲ ਦੁਨੀਆ, ਭਲਾ ਮੰਗਦਾ ਦੇਸ਼ ਦਾ ਕੋਈ ਤੱਕਿਆ। ਸੇਕ ਸੇਕ ਦੇ ਬਾਲ ਅੰਗੀਠੀਆਂ ਨੂੰ, ਭਖਦੀ ਚਿਖਾ ਨੂੰ ਸੇਕਦਾ ਕੋਈ ਤੱਕਿਆ। ਮਾਲਾ ਗੁੰਦ ਕੇ ਸਿਰਾਂ ਦੀ ਗੜ੍ਹੀ ਦੇਵੀ, ਗਲ ਉਸ ਦੇ ਮੈਂ ਜਦੋਂ ਪਾਈ ਤੱਕੀ। ਪੀ ਕੇ ਲਹੂ ਸ਼ਹੀਦਾਂ ਪਿਆਰਿਆਂ ਦਾ, ਉਸਨੇ ਆਪਣੀ ਤ੍ਰੇਹ ਬੁਝਾਈ ਤੱਕੀ। ਨਾਲ ਰਤ ਦੇ ਭਰ ਲਿਆ ਉਸ ਕਾਸਾ, ਲਾਲੀ ਬੁੱਲ੍ਹਾਂ ਤੇ ਲਹੂ ਚੜ੍ਹਾਈ ਤੱਕੀ। ਜਿਵੇਂ ਭਗਤ ਪ੍ਰਹਿਲਾਦ ਨੂੰ ਸਾੜਨੇ ਲਈ, ਖੂਨੀ ਹੋਲਕਾਂ ਧੂਣੀ ਰਮਾਈ ਤੱਕੀ। ਤੂੰਬੇ ਸਿਰਾਂ ਦੇ ਧੜਾਂ ਦੇ ਉੱਡਦੇ ਸਨ, ਧੂੰਆਂ ਸਾਹ ਦਾ ਚੜ੍ਹਿਆ ਆਕਾਸ਼ ਤੱਕਿਆ। ਬਾਲ ਮੌਤ ਖਿਡੌਣੇ ਸੰਗ ਖੇਡਦੇ ਸੀ, ਨਾਲ ਲਹੂ ਦੇ ਰੰਗਿਆ ਕੈਲਾਸ਼ ਤੱਕਿਆ। ਆਇਆ ਜੋ ਜੁਝਾਰ ਦੀ ਤੇਗ ਥੱਲੇ, ਵੈਰੀ ਹੋਂਦਾ ਸੀ ਪਾਸ਼ ਪਾਸ਼ ਤੱਕਿਆ। ਪੱਥਰ ਗੜ੍ਹੀ ਚਮਕੌਰ ਦੇ ਦੱਸਦੇ ਨੇ, ਦਿਲਗੀਰ ਜਿਨ੍ਹਾਂ ਨੇ ਜੰਗੀ ਪ੍ਰਕਾਸ਼ ਤੱਕਿਆ। ਦਿਲਗੀਰ ਜਿਨ੍ਹਾਂ ਨੇ ਜੰਗੀ ਪ੍ਰਕਾਸ਼ ਤੱਕਿਆ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।